ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ 10 ਸਾਲ ਦਾ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਸਮੇਂ ਕੀ ਸਥਿਤੀ ਸੀ ਤੇ ਅੱਜ 2.5 ਸਾਲ ਦੇ ਰਾਜ ਦੇ ਸਮੇਂ ਕੀ ਸਥਿਤੀ। ਦੇਖੋ ਜੀ, ਜੁੜਨਾ ਤੇ ਜੁੜੇ ਰਹਿਣ 'ਚ ਬੜਾ ਅੰਤਰ ਆ, ਖੜਨਾ ਤੇ ਖੜੇ ਰਹਿਣ 'ਚ ਬੜਾ ਅੰਤਰ ਆ। ਜਿਹੜੇ ਬੰਦੇ ਸੱਤਾ ਦੀ ਪ੍ਰਾਪਤੀ ਲਈ ਪਾਰਟੀਆਂ ਬਦਲਦੇ ਨੇ, ਮੈਂ ਸਮਝਦਾ ਵਾਂ ਕਿ ਲੋਕਾਂ ਨੂੰ ਉਹਨਾਂ ਨੂੰ ਬਹੁਤਾ ਯਕੀਨ ਨਹੀਂ ਕਰਨਾ ਚਾਹੀਦਾ। ਇਲੈਕਸ਼ਨ 'ਚ ਦਾਖੇ ਹਲਕੇ ਤੋਂ ਐਮਐਲਏ ਬਣਿਆ, ਉਦੋਂ ਮੈਂ ਯੰਗੈਸਟ ਮੈਂਬਰ 26.5 ਸਾਲ ਦੀ ਉਮਰ 'ਚ ਮੈਂ ਇਲੈਕਸ਼ਨ ਜਿੱਤਿਆ ਸੀ।
1 ਜੂਨ ਨੂੰ ਹੋਣ ਜਾ ਰਹੀਆਂ ਪੰਜਾਬ ਦੇ ਵਿੱਚ ਜੋ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਚੋਣ ਮੈਦਾਨ ਭਰ ਚੁੱਕਿਆ ਹੈ। ਵੱਖ-ਵੱਖ ਰਾਜਨੀਤਿਕ ਪਾਰਟੀ ਦੇ ਆਗੂਆਂ ਵੱਲੋਂ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ ਤੇ ਵੋਟਰਾਂ ਨਾਲ ਜੋ ਸੰਪਰਕ ਹੈ ਸਾਧਨਾ ਸ਼ੁਰੂ ਕਰ ਦਿੱਤਾ ਗਿਆ ਹੈ। ਸਾਡੇ ਨਾਲ ਮੌਜੂਦ ਨੇ ਜੋ ਸ਼੍ਰੋਮਣੀ ਅਕਾਲੀ ਦਲ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ ਬਿਕਰਮਜੀਤ ਸਿੰਘ ਖਾਲਸਾ। ਖਾਲਸਾ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਜੀ, ਬਹੁਤ ਮਿਹਰਬਾਨੀ।
ਖਾਲਸਾ ਜੀ, ਕਿਵੇਂ ਚੱਲ ਰਹੀ ਹੈ ਤੁਹਾਡੀ ਚੋਣ ਕੈਂਪੇਨ ਜਿਹੜੀ ਹੈ ਜੀ ਪਹਿਲਾਂ ਤੁਸੀਂ?
ਮੇਰਾ ਇਹ ਦੂਸਰਾ ਰਾਊਂਡ ਚੱਲ ਰਿਹਾ ਵਾ। ਪੂਰੇ ਹਲਕੇ ਦੀਆਂ ਸਰਕਲ ਪੱਧਰ ਤੱਕ ਦੀਆਂ ਮੀਟਿੰਗਾਂ ਮੈਂ ਪੂਰੀਆਂ ਕਰ ਲਈਆਂ ਨੇ। ਹੁਣ ਸੈਕੰਡ ਰਾਊਂਡ ਜਿਹੜਾ ਪਿੰਡਾਂ ਦਾ ਵਾ ਉਹ ਚੱਲ ਰਿਹਾ। ਲੋਕਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਵਾ ਇਸ ਚੋਣ ਨੂੰ ਲੈ ਕੇ, ਔਰ ਜਿਸ ਤਰੀਕੇ ਨਾਲ ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ ਕਈ ਜਗ੍ਹਾ ਗਰਮੀ ਬਹੁਤ ਸੀ, ਕਈ ਕਈ ਦਿਨ ਮੀਂਹ ਵੀ ਪਿਆ ਵਿੱਚ, ਇਹਨਾਂ ਸਾਰੀਆਂ ਗੱਲਾਂ ਦੇ ਚੱਲਦਿਆਂ ਲੋਕ ਵੱਡੀ ਗਿਣਤੀ ਵਿੱਚ ਸੁਣਨ ਆ ਰਹੇ ਆ। ਮੈਂ ਸਮਝਦਾ ਕਿ ਇਸ ਸਰਕਾਰ ਦੇ ਪ੍ਰਤੀ ਲੋਕਾਂ ਦਾ ਕੋਈ ਬਹੁਤਾ ਵਿਸ਼ਵਾਸ ਨਹੀਂ ਰਿਹਾ ਔਰ ਲੋਕ ਜਿਹੜੇ ਨੇ ਉਹ ਚੇਂਜ ਭਾਲਦੇ ਨੇ, ਔਰ ਉਹ ਚੇਂਜ ਜਿਹੜੀ ਹੈਗੀ ਆ ਉਹ ਲੋਕ ਸਭਾ ਦੀ ਇਲੈਕਸ਼ਨ ਵਿੱਚ 1 ਜੂਨ ਨੂੰ ਤੁਹਾਡੇ ਸਾਹਮਣੇ ਨਜ਼ਰ ਆਵੇਗੀ।
ਖਾਲਸਾ ਜੀ, ਜੇ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ, ਤੁਸੀਂ ਦੇਖੋ ਵੱਖ-ਵੱਖ ਵਰਗਾਂ ਨਾਲ ਵੀ ਤੁਹਾਡਾ ਰਾਬਤਾ ਕਾਇਮ ਹੋ ਰਿਹਾ, ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਵਿਚਰ ਰਹੇ ਹੋ ਇਹਨਾਂ ਚੋਣਾਂ ਨੂੰ ਵਿੱਚ?
ਦੇਖੋ, ਸਰਕਾਰ ਦੇ ਫੇਲੂਅਰਸ ਜਿਹੜੇ ਨੇ ਉਹ ਮੇਨ ਮੁੱਦਾ ਹੈ। ਕਰਪਸ਼ਨ ਅੱਜ ਦੀ ਡੇਟ ਦੇ ਵਿੱਚ ਮੇਨ ਮੁੱਦਾ ਹੈ, ਨਸ਼ੇ ਮੇਨ ਮੁੱਦਾ ਨੇ, ਫਾਈਨੈਂਸ਼ੀਅਲ ਕ੍ਰਾਈਸਿਸ ਮੇਨ ਮੁੱਦਾ ਹੈ, ਪ੍ਰੋਗਰਾਮਸ ਦੀ ਇੰਪਲੀਮੈਂਟੇਸ਼ਨ ਜਿਹੜੀ ਹੈ ਉਹ ਮੇਨ ਮੁੱਦਾ ਹੈ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ 10 ਸਾਲ ਦਾ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਸਮੇਂ ਕੀ ਸਥਿਤੀ ਸੀ ਤੇ ਅੱਜ 2.5 ਸਾਲ ਦੇ ਰਾਜ ਦੇ ਸਮੇਂ ਕੀ ਸਥਿਤੀ ਹੈ।
ਜੇਕਰ ਗੱਲ ਕੀਤੀ ਜਾਵੇ ਤਾਂ ਉਮੀਦਵਾਰਾਂ ਦੀ, ਅੱਜ ਕੱਲ੍ਹ ਇੱਕ ਸੱਤਾ ਨੂੰ ਲੈ ਕੇ, ਸੱਤਾ ਦੀ ਲਾਲਸਾ ਨੂੰ ਲੈ ਕੇ ਜਾਂ ਲੋਕਾਂ ਦੇ ਵਿਚਰਨ ਨੂੰ ਲੈ ਕੇ ਰਾਤੋਂ ਰਾਤ ਜੋ ਉਮੀਦਵਾਰ ਨੇ ਪਾਰਟੀਆਂ ਬਦਲ ਰਹੇ ਨੇ, ਤੁਸੀਂ ਕੀ ਦੇਖਦੇ ਹੋ ਵੀ ਇਹਨਾਂ ਦਾ ਕੀ ਪ੍ਰਭਾਵ ਪਵੇਗਾ ਜੀ?
ਦੇਖੋ ਜੀ, ਜੁੜਨਾ ਤੇ ਜੁੜੇ ਰਹਿਣ 'ਚ ਬੜਾ ਅੰਤਰ ਆ, ਖੜਨਾ ਤੇ ਖੜੇ ਰਹਿਣ 'ਚ ਬੜਾ ਅੰਤਰ ਆ। ਬਹੁਤ ਘੱਟ ਲੋਕ ਨੇ ਹੁੰਦੇ ਜਿਹੜੇ ਪਾਰਟੀਆਂ 'ਚ ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ ਵਾ, ਆਪਣੀ ਪਾਰਟੀ ਨਾਲ ਖੜਨਾ ਚਾਹੀਦਾ। ਜਿਹੜੇ ਬੰਦੇ ਸੱਤਾ ਦੀ ਪ੍ਰਾਪਤੀ ਲਈ ਪਾਰਟੀਆਂ ਬਦਲਦੇ ਨੇ, ਮੈਂ ਸਮਝਦਾ ਵਾਂ ਕਿ ਲੋਕਾਂ ਨੂੰ ਉਹਨਾਂ ਨੂੰ ਬਹੁਤਾ ਯਕੀਨ ਨਹੀਂ ਕਰਨਾ ਚਾਹੀਦਾ।
ਖੜੇ ਰਹਿਣਾ ਚਾਹੀਦਾ ਆਪਣੀ ਪਾਰਟੀ ਦੇ ਨਾਲ। ਮੈਂ ਤੁਹਾਨੂੰ ਦੱਸਦਾ ਕਿ ਮੈਂ ਦੋ ਵਾਰ ਮੇਰੇ ਤੇ ਐਸਾ ਸਮਾਂ ਆਇਆ ਕਿ ਇੱਕ ਵਾਰ ਮੈਂ ਖੰਨੇ ਸੀ, ਇੱਥੋਂ ਡੀਲਿਮਿਟੇਸ਼ਨ ਤੋਂ ਬਾਅਦ ਮੈਨੂੰ ਪਾਇਲ ਸ਼ਿਫਟ ਕੀਤਾ ਪਾਰਟੀ ਨੇ। ਮੈਂ ਮੁੱਖ ਮੰਤਰੀ ਸਾਹਿਬ ਨਾਲ ਸੰਗਤ ਦਰਸ਼ਨ ਵੀ ਕਰਾਏ, ਮੈਂ 2 ਸਾਲ ਮਿਹਨਤ ਕੀਤੀ, ਲੇਕਿਨ ਐਨ ਇਲੈਕਸ਼ਨ ਦੇ ਨੇੜੇ ਆ ਕੇ ਮੈਨੂੰ ਬਦਲਤਾ ਪਾਰਟੀ ਕਿ ਨਹੀਂ ਹੋ ਰਿਹਾ, ਟਿਕਟ ਨਹੀਂ ਮਿਲ ਰਿਹਾ, ਤੈਨੂੰ ਇੱਥੋਂ ਬਦਲ ਕੇ ਕਿਤੇ ਹੋਰ ਟਿਕਟ ਦੇਣਾ। ਮੈਂ 27 ਦਿਨ ਪਹਿਲਾਂ ਸ਼ਿਫਟ ਹੋ ਕੇ ਇਲੈਕਸ਼ਨ ਲੜੀ ਜਾ ਕੇ ਰਾਏਕੋਟ, ਨਹੀਂ ਜਿੱਤ ਸਕੀ। ਉਸ ਤੋਂ ਬਾਅਦ ਸਰਕਾਰ ਬਣ ਗਈ, ਮੈਂ ਕੰਮ ਕਰੀ ਗਿਆ ਪਾਰਟੀ ਵੱਲੋਂ। ਜਦੋਂ ਦੁਬਾਰਾ ਉੱਥੇ ਪੋਜੀਸ਼ਨ ਆਈ, ਫਿਰ ਪਾਰਟੀ ਵੱਲੋਂ ਇਹ ਹੁਕਮ ਹੋਇਆ ਕਿ ਨਹੀਂ, ਮੈਨੂੰ ਲੋਕ ਸੇਵਾ ਕਮਿਸ਼ਨ ਦੇ ਵਿੱਚ ਭੇਜਤਾ, ਜਦ ਕਿ ਦੋਨਾਂ ਵਾਰੀਆਂ ਦੇ ਵਿੱਚ ਮੈਂ ਸੀਟ ਕੱਢ ਸਕਦਾ ਸੀ। ਸੋ ਅਸੀਂ ਵੀ ਸਬਰ ਕੀਤਾ, ਪਾਰਟੀ ਦੇ ਨਾਲ ਖੜੇ ਰਹੇ ਹਾਂ। ਅੱਜ ਭਾਵੇਂ 8-10 ਸਾਲ ਦੇ ਵਕਫੇ ਤੋਂ ਬਾਅਦ ਆਏ ਹਾਂ, ਲੇਕਿਨ ਜੇ ਪਾਰਟੀ ਦੇ ਨਾਲ ਖੜੇ ਹਾਂ ਤੇ ਪਾਰਟੀ ਨੇ ਨਵਾਜਿਆ, ਲੋਕ ਸਭਾ ਦੀ ਸੀਟ ਵੀ ਦਿੱਤੀ ਔਰ ਮੈਂ ਤੁਹਾਡੇ ਚ ਹਾਜ਼ਰ।
ਖਾਲਸਾ ਜੀ, ਜਿਹੜਾ ਸਭ ਤੋਂ ਵੱਡਾ ਸਵਾਲ ਹੈ, ਪਬਲਿਕ ਜਾਣਨਾ ਵੀ ਚਾਹੁੰਦੀ ਹੈ ਵੀ ਤੁਹਾਡੇ ਪਿਤਾ ਜੀ ਵੀ ਲੋਕ ਸਭਾ ਹਲਕਾ ਜੋ ਪਹਿਲਾਂ ਰੋਪੜ ਹੁੰਦਾ ਸੀ ਤੇ ਹੁਣ ਅੱਜ ਕੱਲ੍ਹ ਫਤਿਹਗੜ੍ਹ ਸਾਹਿਬ ਹੋ ਗਿਆ, ਤੇ ਉਹਨਾਂ ਵੱਲੋਂ ਵੀ ਨੁਮਾਇੰਦਗੀ ਕੀਤੀ ਗਈ ਹੈ ਬਤੌਰ ਲੋਕ ਸਭਾ ਮੈਂਬਰ ਵਜੋਂ, ਤੇ ਉਹ ਦੱਸੋ ਵੀ ਕਿਹੜੇ ਸਮੇਂ ਦੇ ਵਿੱਚ ਬਣੇ ਸੀਗੇ ਤੇ ਕੀ ਕੀ ਉਹਨਾਂ ਵੱਲੋਂ ਯੋਗਦਾਨ ਪਾਇਆ ਗਿਆ ਵਿਕਾਸ ਲਈ?
1977 ਦੇ ਵਿੱਚ ਜਦੋਂ ਐਮਰਜੈਂਸੀ ਦਾ ਮੋਰਚਾ ਲੱਗਿਆ, ਮੇਰੇ ਪਿਤਾ ਜੀ ਪਹਿਲੇ ਜੱਥੇ ਦੇ ਵਿੱਚ ਸਰਦਾਰ ਗੁਰਚਰਨ ਸਿੰਘ ਟੌਹੜਾ ਤਲਵੰਡੀ ਸਾਹਿਬ ਨਾਲ ਪਹਿਲੇ ਜੱਥੇ ਦੇ ਵਿੱਚ ਇਹ ਗਏ ਸੀ। 19 ਮਹੀਨੇ ਲਗਾਤਾਰ ਇਹ ਜੇਲ੍ਹ 'ਚ ਰਹੇ। ਅਸੀਂ ਆਪਣੀ ਛੋਟੇ ਛੋਟੇ ਹੁੰਦੇ ਮੈਂ ਤੇ ਮੇਰੀ ਸਿਸਟਰ ਆਪਣੇ ਮਾਤਾ ਜੀ ਨਾਲ ਬੱਸ ਚੜ੍ਹ ਕੇ ਪੰਜਾਬ ਦੀ ਕੋਈ ਐਸੀ ਜੇਲ੍ਹ ਨਹੀਂ ਜਿੱਥੇ ਅਸੀਂ ਉਹਨਾਂ ਨੂੰ ਮੁਲਾਕਾਤ ਕਰਨ ਜਾਂਦੇ ਰਹੇ। ਜਦੋਂ ਹੀ ਐਮਰਜੈਂਸੀ ਦਾ ਮੋਰਚਾ ਖਤਮ ਹੋਇਆ, ਹਾਈ ਕਮਾਂਡ ਨੇ ਵੱਡੇ ਲੀਡਰਸ ਨੂੰ ਰਿਲੀਜ਼ ਕੀਤਾ ਹੈ ਤੇ ਨਾਲ ਹੀ ਨਾਲ ਪਾਰਟੀ ਨੇ ਕਿਹਾ ਕਿ ਇਲੈਕਸ਼ਨ ਲੜੋ। ਉਦੋਂ ਪਹਿਲੀ ਵਾਰੀ 77 'ਚ ਮੇਰੇ ਫਾਦਰ ਇਲੈਕਸ਼ਨ ਲੜੇ ਲੋਕ ਸਭਾ ਦਾ ਔਰ ਸਰਦਾਰ ਬੂਟਾ ਸਿੰਘ ਜਿਹੜੇ ਕੇਂਦਰੀ ਮੰਤਰੀ ਹੋਏ ਨੇ, ਇਹਨਾਂ ਨੇ ਉਹਨਾਂ ਨੂੰ ਡਿਫੀਟ ਕੀਤਾ। ਉਸ ਤੋਂ ਬਾਅਦ ਫਿਰ 96 ਵਿੱਚ ਮੇਰੇ ਫਾਦਰ ਨੇ ਇੱਥੋਂ ਇਲੈਕਸ਼ਨ ਲੜਿਆ ਔਰ ਉਦੋਂ ਸਰਦਾਰ ਸ਼ਮਸ਼ੇਰ ਸਿੰਘ ਰਾਏ ਇਹਨਾਂ ਦੇ ਮੁਕਾਬਲੇ ਖੜੇ ਸੀ ਕਾਂਗਰਸ ਪਾਰਟੀ ਵੱਲੋਂ, ਉਦੋਂ ਵੀ ਇਹ ਜਿੱਤੇ। ਦੋ ਵਾਰ ਉਹ ਜਿੱਤੇ ਇਸ ਥਾਂ ਤੋਂ। ਹੁਣ ਇਹ ਹਲਕਾ ਫਤਿਹਗੜ੍ਹ ਸਾਹਿਬ ਦੇ ਨਾਂ ਤੇ ਹੈ, ਲੇਕਿਨ 4-5 ਹਲਕੇ ਪੁਰਾਣੇ ਨੇ ਤੇ 4-5 ਹਲਕੇ ਨਵੇਂ ਉਹ ਨੇ ਜਿੱਥੇ ਮੈਂ ਕੰਮ ਕੀਤਾ।
ਹਾਂਜੀ ਹਾਂਜੀ
ਸੋ ਇਸੇ ਲਈ ਪਾਰਟੀ ਨੇ ਸਾਨੂੰ ਇੱਥੇ ਭੇਜਿਆ ਔਰ ਮੈਂ ਸਮਝਦਾ ਕਿ ਕੋਈ ਦਿੱਕਤ ਨਹੀਂ, ਸਾਰੇ ਲੋਕ ਮੈਨੂੰ, ਮੇਰੇ ਪਰਿਵਾਰ ਨੂੰ ਜਾਣਦੇ ਆ, ਮੈਂ ਸਭ ਨੂੰ ਜਾਣਦਾ। ਇਸ ਹਲਕੇ ਦੇ ਵਿੱਚ ਘੱਟੋ ਘੱਟ ਨਹੀਂ ਤੇ 200-300 ਤਾਂ ਨੀਂਹ ਪੱਥਰ ਮੇਰਾ ਹੀ ਲੱਗਿਆ ਹੋਇਆ। ਪਿਤਾ ਜੀ ਵੇਲੇ ਦੇ ਜਿਹੜੇ ਕੰਮ ਨੇ ਉਹ ਵੱਖਰੇ ਨੇ। ਸੋ ਬਹੁਤ ਵਧੀਆ ਰਿਸਪੌਂਸ ਹੈ ਇੱਥੋਂ ਔਰ ਇਹ ਸੀਟ ਜਿੱਤ ਕੇ ਅਸੀਂ ਜ਼ਰੂਰ ਜਿਹੜਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਤੇ ਅਕਾਲੀ ਦਲ ਦੇ ਵਿੱਚ ਤੁਹਾਨੂੰ ਬਤੌਰ ਹੋਰ ਕਿਹੜੇ ਕਿਹੜੀਆਂ ਨੁਮਾਇੰਦਗੀਆਂ ਮਿਲੀਆਂ ਹੁਣ ਤੱਕ, ਕਿਹੜੇ ਕਿਹੜੇ ਅਹੁਦਿਆਂ ਤੇ ਤੁਸੀਂ ਸੇਵਾਵਾਂ ਦੇ ਚੁੱਕੇ ਹੋ?
ਮੈਂ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਅਕਾਲੀ ਦਲ ਦੇ ਮੀਤ ਪ੍ਰਧਾਨ ਦੇ ਤੌਰ ਤੇ ਵੀ ਕੰਮ ਕੀਤਾ ਹੈ। ਮੈਂ ਜਨਰਲ ਕੌਂਸਲ ਦੇ ਮੈਂਬਰ ਦੇ ਤੌਰ ਤੇ ਵੀ ਕੰਮ ਕੀਤਾ ਹੈ। ਮੈਂ ਜਨਰਲ ਸੈਕਟਰੀ ਐਸਸੀ ਵਿੰਗ ਦੇ ਤੌਰ ਤੇ ਵੀ ਕੰਮ ਕੀਤਾ ਹੈ। ਐਮਐਲਏ ਦੇ ਤੌਰ ਤੇ ਵੀ, ਮੁੱਖ ਸੰਸਦੀ ਸਕੱਤਰ ਦੇ ਤੌਰ ਤੇ ਵੀ ਕੰਮ ਕੀਤਾ। ਸੋ ਬੜੀਆਂ ਅਹੁਦਿਆਂ ਤੇ ਰਹਿ ਕੇ ਮੈਂ ਪਾਰਟੀ ਦੇ ਵਿੱਚ ਕੰਮ ਕੀਤਾ ਹੈ ਔਰ ਉਹ ਸਾਰਾ ਤਜਰਬਾ ਜਿਹੜਾ ਉਹ ਇਸ ਇਲੈਕਸ਼ਨ ਦੇ ਵਿੱਚ ਮੈਂ ਵਰਤ ਕੇ ਲੋਕਾਂ ਦੀ ਸੇਵਾ ਚਾਹੂੰਗਾ।
ਤੇ ਬਤੌਰ ਐਮਐਲਏ ਕਿੱਥੇ ਕਿੱਥੇ ਸੇਵਾਵਾਂ ਨਿਭਾਈਆਂ ਨੇ?
1997 ਦੇ ਵਿੱਚ ਜਦੋਂ ਮੇਰੇ ਪਿਤਾ ਸਵਰਗੀ ਬਸੰਤ ਸਿੰਘ ਖਾਲਸਾ ਦੀ ਸੜਕ ਹਾਦਸੇ 'ਚ ਮੌਤ ਹੋਈ ਹੈ, ਉਹ ਇੱਥੋਂ ਲੋਕ ਸਭਾ ਮੈਂਬਰ ਸਨ। ਮੈਂ ਪਹਿਲੀ ਵਾਰ 97 ਦੀ ਇਲੈਕਸ਼ਨ 'ਚ ਦਾਖੇ ਹਲਕੇ ਤੋਂ ਐਮਐਲਏ ਬਣਿਆ। ਉਦੋਂ ਮੈਂ ਯੰਗੈਸਟ ਮੈਂਬਰ, 26.5 ਸਾਲ ਦੀ ਉਮਰ 'ਚ ਮੈਂ ਇਲੈਕਸ਼ਨ ਜਿੱਤਿਆ ਸੀ ਤੇ ਮੈਂ ਉਸ ਵੇਲੇ ਦਾ ਯੰਗੈਸਟ ਮੈਂਬਰ ਜਿਹੜਾ ਲੈਜਿਸਲੇਟਿਵ ਅਸੈਂਬਲੀ ਬਣਿਆ ਸੀ। ਉਸ ਤੋਂ ਬਾਅਦ ਖੰਨਾ, ਖੰਨੇ ਤੋਂ ਬਾਅਦ ਰਾਏਕੋਟ, ਰਾਏਕੋਟ ਤੋਂ ਬਾਅਦ ਫਤਿਹਗੜ੍ਹ ਸਾਹਿਬ।
ਤੇ ਖਾਲਸਾ ਜੀ, ਜ਼ਾਹਿਰ ਜਿਹੀ ਗੱਲ ਹੈ, ਪਰਿਵਾਰ ਵਿੱਚ ਕੌਣ-ਕੌਣ ਮੈਂਬਰ ਨੇ ਤੇ ਉਹ ਵੀ ਪੂਰੀ ਤਰ੍ਹਾਂ ਚੋਣ ਮੈਦਾਨ 'ਚ ਜੋ ਭਖਿਆ ਹੋਇਆ ਉਹ 'ਚ ਲੱਗੇ ਹੋਣਗੇ ਪ੍ਰਚਾਰ ਲਈ?
ਪਹਿਲਾਂ ਮੇਰੇ ਪਿਛਲੀਆਂ ਸਾਰੀਆਂ ਚੋਣਾਂ 'ਚ ਮੇਰੇ ਮਾਤਾ ਜੀ ਮੂਹਰੇ ਹੋ ਕੇ ਕੰਮ ਕਰਦੇ ਸਨ, ਕਿਉਂਕਿ ਉਹਨਾਂ ਨੇ ਆਪ ਵੀ ਇਲੈਕਸ਼ਨਾਂ ਲੜੀਆਂ ਨੇ, ਬੜਾ ਤਜਰਬਾ ਸੀ ਉਹਨਾਂ ਨੂੰ। ਹੁਣ ਵਾਲੀ ਇਲੈਕਸ਼ਨ ਦੇ ਵਿੱਚ ਕਿਉਂਕਿ ਮਾਤਾ ਜੀ ਹੁਣ ਨਹੀਂ ਰਹੇ, ਹੁਣ ਮੇਰੀ ਵਾਈਫ, ਮੇਰੇ ਬੱਚੇ, ਮੇਰੀਆਂ ਸਿਸਟਰਸ, ਅਸੀਂ ਜਿਹੜਾ ਵਾ ਔਰ ਮੇਰੇ ਬਾਕੀ ਪਰਿਵਾਰ ਦੇ ਜਿਹੜੇ ਮੈਂਬਰ ਨੇ, ਸਾਡਾ ਬਹੁਤ ਵੱਡਾ ਪਰਿਵਾਰ ਹੈ। ਮੇਰਾ ਮਲੌਦ ਰੋਡੀਆਂ ਪਿੰਡ ਹੈ, ਇਸੇ ਹਲਕੇ ਦੇ ਵਿੱਚ ਪੈਂਦਾ। ਸੋ ਸਾਡਾ ਸਾਰਾ ਪਰਿਵਾਰ ਜਿਹੜਾ ਉਹ ਇਲੈਕਸ਼ਨ ਦੇ ਵਿੱਚ ਸ਼ੁਰੂ ਤੋਂ ਹੀ ਚੱਲ ਰਿਹਾ, ਹੁਣ ਵੀ ਜਿਹਨੇ ਸਭ ਨੇ ਆਪਣੀ ਆਪਣੀ ਡਿਊਟੀ ਸੰਭਾਲੀ।
ਸੋ ਦੁਬਾਰਾ ਫਿਰ ਰਾਜਨੀਤਿਕ ਵੱਲ ਰੁਖ ਕਰਦੇ ਹਾਂ। ਖਾਲਸਾ ਜੀ, ਦੇਖ ਰਹੇ ਹੋ ਅਕਾਲੀ ਦਲ ਵੱਲੋਂ ਜੋ ਮੰਗ ਵੀ ਚੱਲੀ ਆ ਰਹੀ ਸੀ ਲੋਕਾਂ ਦੀ ਵੀ ਬੀਜੇਪੀ ਨਾਲੋਂ ਥੋੜਾ ਨਾਤਾ ਵੱਖ ਕਰਨਾ ਚਾਹੀਦਾ ਸੀਗਾ ਇਸ ਕਿਸਾਨੀ ਸੰਘਰਸ਼ ਨੂੰ ਲੈ ਕੇ, ਕਿਸਾਨਾਂ ਦੀਆਂ ਹੋਰ ਮੰਗਾਂ ਨੂੰ ਲੈ ਕੇ, ਚਲੋ ਉਹਨਾਂ ਨੇ ਨਾਤਾ ਵੱਖ ਵੀ ਕੀਤਾ, ਤੇ ਕਿਸ ਤਰ੍ਹਾਂ ਦਾ ਉਹ ਮਕਸਦ ਨੂੰ ਲੈ ਕੇ ਜੋ ਫੈਸਲਾ ਲਿਆ ਗਿਆ, ਲੋਕਾਂ ਦੇ ਵਿੱਚ ਕੀ ਪ੍ਰਭਾਵ ਦੇਖਣ ਨੂੰ ਮਿਲਿਆ?
ਪਾਰਟੀ ਪ੍ਰਧਾਨ ਸਾਹਿਬ ਨੇ ਜਿਹੜਾ ਫੈਸਲਾ ਲਿਆ, ਸੰਗਤ ਉਸ ਫੈਸਲੇ 'ਚ ਖੁਸ਼ ਹੈ। ਤੁਸੀਂ ਇਹ ਦੇਖੋ ਕਿ ਜਿਹੜੀਆਂ ਪਾਰਟੀਆਂ ਕਿਸਾਨਾਂ ਦੀ ਐਂਟੀ ਚੱਲਦੀਆਂ ਨੇ, ਅੱਜ ਪਿੰਡਾਂ ਵਿੱਚ ਉਹਨਾਂ ਪਾਰਟੀਆਂ ਨੂੰ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਸਾਨੂੰ ਪਿੰਡਾਂ ਵਿੱਚ ਕਿਸੇ ਕਿਸਮ ਦੀ ਇਹੋ ਜਿਹੀ ਪ੍ਰੋਬਲਮ ਨਹੀਂ ਹੈ। ਲੋਕ ਆਪ ਮੂਹਰੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਰਹੇ ਨੇ, ਕਿਉਂਕਿ ਪਿਛਲਾ ਬਦਲਾਅ ਜਿਹੜਾ ਪੰਜਾਬ ਦੇ ਵਿੱਚ ਰਾਜਨੀਤਿਕ ਹੋਇਆ, ਉਹ ਬੁਰੀ ਤਰ੍ਹਾਂ ਫੇਲ ਹੋਇਆ ਤੇ ਸੰਗਤ ਨੇ ਵੀ ਦੇਖ ਲਿਆ। ਅੱਜ ਲੋਕ ਯਾਦ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ।
ਕਿੰਨਾ ਕੁ ਜੋ ਕਿਸਾਨੀ ਸੰਘਰਸ਼ ਅਜੇ ਵੀ ਜਾਰੀ ਹੈ, ਸ਼ੰਭੂ ਬਾਰਡਰ ਦੀ ਗੱਲ ਕਰ ਲਈਏ, ਖਨੌਰੀ ਬਾਰਡਰ ਦੀ ਗੱਲ ਕਰ ਲਈਏ, ਕਿਸਾਨ ਅੱਜ ਵੀ ਆਪਣੀਆਂ ਮੰਗਾਂ ਤੇ ਬਜਿੱਦ ਨੇ। ਕੀ ਇਹਨਾਂ ਚੋਣਾਂ ਦੇ ਵਿੱਚ ਕੁਝ ਪ੍ਰਭਾਵ ਪਵੇਗਾ ਬਾਕੀ ਰਾਜਨੀਤਿਕ ਪਾਰਟੀਆਂ ਦੇ?
ਬਾਕੀ ਰਾਜਨੀਤਿਕ ਪਾਰਟੀਆਂ, ਮੈਂ ਤੁਹਾਨੂੰ ਦੱਸ ਰਿਹਾ ਕਿ ਭਾਰੀ ਵਿਰੋਧ ਦਾ, ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਰਾਜਨੀਤਿਕ ਪਾਰਟੀਆਂ ਨੂੰ। ਅਸੀਂ ਤਾਂ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ। ਬੀਬਾ ਜੀ ਨੇ ਅਸਤੀਫਾ ਵੀ ਦਿੱਤਾ ਮੰਤਰੀ ਮੰਡਲ ਤੋਂ। ਇਸ ਵਾਰ ਦੇਖੋ, ਬੜੀ ਵੱਡੀ ਆਫਰ ਸੀ ਬੀਜੇਪੀ ਵੱਲੋਂ ਵੀ ਇੱਕ ਕੈਬਨਿਟ ਮਿਨਿਸਟਰ ਤੁਹਾਡਾ ਬਣਾਵਾਂਗੇ, ਇੱਕ ਸਟੇਟ ਮਿਨਿਸਟਰ ਤੁਹਾਡਾ ਬਣਾਵਾਂਗੇ ਔਰ ਬੀਜੇਪੀ ਦੀ ਵੋਟ ਵੀ ਤੁਹਾਨੂੰ ਪਏਗੀ। ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਇਸ ਪਾਰਟੀ ਦਾ ਸਾਥ ਛੱਡਿਆ। ਇਹਦਾ ਸਾਰੇ ਪਾਸੇ ਇਸ ਦਾ ਸਵਾਗਤ ਹੋ ਰਿਹਾ।
ਆਮ ਆਦਮੀ ਪਾਰਟੀ ਦੇ ਕਾਰਜਕਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੋਕਾਂ ਦੇ ਵਿੱਚ ਵਿਚਰਨ ਦਾ ਉਹਨਾਂ ਦਾ ਵੀ ਕਿਤੇ ਨਾ ਕਿਤੇ ਵਿਰੋਧ ਜ਼ਰੂਰ ਚੱਲ ਰਿਹਾ ਹੈ।
ਆਮ ਆਦਮੀ ਪਾਰਟੀ ਇੱਕ ਵਿਰੋਧ ਚੋਂ ਪੈਦਾ ਹੋਈ ਪਾਰਟੀ ਸੀ। ਬਹੁਤਾ ਵੱਡਾ ਆਧਾਰ ਨਹੀਂ ਹੁੰਦਾ, ਨਾ ਬਹੁਤੀ ਉਮਰ ਹੁੰਦੀ ਹੈ ਇਸ ਤਰ੍ਹਾਂ ਦੀਆਂ ਪਾਰਟੀਆਂ ਦੀ। ਠੀਕ ਹੈ, ਅੱਜ ਲੋਕਾਂ ਨੇ ਸੱਤਾ ਇਸ ਪਾਰਟੀ ਨੂੰ ਦਿੱਤੀ ਹੈ, ਇਹ ਪਾਰਟੀ ਸਰਕਾਰ ਚਲਾ ਰਹੀ ਹੈ, ਲੇਕਿਨ ਪਿਛਲੇ 2.5 ਸਾਲਾਂ ਦੀ ਕਾਰਗੁਜ਼ਾਰੀ ਦੀ ਜੇ ਦੇਖੀਏ, ਉਹਦੇ ਤੋਂ ਤੰਗ ਹੋ ਕੇ ਲੋਕ ਸਾਡੇ ਇਕੱਠ ਦੇ ਵਿੱਚ ਆ ਰਹੇ ਆ ਔਰ ਲੋਕ ਆਪ ਆ ਕੇ ਸਾਨੂੰ ਕਹਿ ਰਹੇ ਆ ਕਿ ਅਸੀਂ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਆਂਗੇ, ਸਰਕਾਰ ਹਰ ਫਰੰਟ ਦੇ ਉੱਤੇ ਫੇਲ ਹੈ।
ਖਾਲਸਾ ਜੀ, ਚੋਣਾਂ ਤੋਂ ਪਹਿਲਾਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਪੰਜਾਬ ਬਚਾਓ ਯਾਤਰਾ ਵੀ ਕੱਢੀ ਗਈ ਸੀ। ਕੀ ਉਹ ਯਾਤਰਾ ਦਾ ਕੋਈ ਪ੍ਰਭਾਵ ਦੇਖਣ ਨੂੰ ਮਿਲਿਆ? ਪੰਜਾਬ ਦਾ ਯੂਥ ਦੇਖ ਲਓ ਸੜਕਾਂ ਤੇ ਆਇਆ ਜਾਂ ਹੋਰ ਕਿਹੋ ਜਿਹੇ ਤੁਸੀਂ ਨੂੰ ਰਿਸਪੌਂਸ ਦੇਖਣ ਨੂੰ ਮਿਲਿਆ ਸੀ?
ਸਾਡੇ ਹਲਕੇ ਦੇ ਵਿੱਚ, ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦੇ 7 ਵਿਧਾਨ ਸਭਾ ਹਲਕਿਆਂ ਦੇ ਵਿੱਚ ਪੰਜਾਬ ਬਚਾਓ ਯਾਤਰਾ ਨਿਕਲੀ ਹੈ। ਮੈਂ ਸੱਤੇ ਦਿਨ ਪ੍ਰਧਾਨ ਜੀ ਦੇ ਨਾਲ ਰਿਹਾ ਵਾਂ। ਬਹੁਤ ਵਧੀਆ ਰਿਸਪੌਂਸ ਸੀ, ਨੌਜਵਾਨਾਂ ਦੇ ਵਿੱਚ ਵੀ ਸੀ, ਬੀਬੀਆਂ ਵੀ ਵੱਡੀ ਗਿਣਤੀ ਵਿੱਚ ਅੱਗੇ ਹੋ ਕੇ ਆਈਆਂ ਔਰ ਇੱਥੋਂ ਤੱਕ ਕਿ ਜਦੋਂ ਇਹ ਯਾਤਰਾ ਸ਼ਹਿਰਾਂ ਦੇ ਵਿੱਚੋਂ ਲੰਘੀ ਹੈ, ਆੜ੍ਹਤੀ ਭਰਾ ਸਭ ਵੱਖਰੀ ਵੱਖਰੀ ਐਸੋਸੀਏਸ਼ਨ ਵਾਲੀਆਂ ਸਾਰੀਆਂ ਆਈਆਂ ਤੇ ਸਾਰਿਆਂ ਨੇ ਆ ਕੇ ਸਵਾਗਤ ਕੀਤਾ। ਔਰ ਬੜੀ ਜਲਦ ਕੱਲ੍ਹ ਨੂੰ 2 ਤਰੀਕ ਆ, ਕੱਲ੍ਹ ਨੂੰ ਇਹ ਯਾਤਰਾ ਖੰਨੇ ਹਲਕੇ ਦੇ ਵਿੱਚ ਲੰਘ ਰਹੀ ਹੈ। ਕੱਲ੍ਹ ਨੂੰ ਵੀ ਅਸੀਂ ਸਾਰਾ ਦਿਨ ਇਹ ਚਲਾਉਣਾ ਵਾ ਔਰ ਸ਼ਹਿਰਾਂ ਔਰ ਪਿੰਡਾਂ ਵਿੱਚ ਬਹੁਤ ਵੱਡਾ ਰਿਸਪੌਂਸ ਆ, ਕਿਉਂਕਿ ਲੋਕਾਂ ਨੂੰ ਇਹ ਲੱਗ ਰਿਹਾ ਕਿ ਅਕਾਲੀ ਦਲ ਹੀ ਪਾਰਟੀ ਹੈ ਜਿਹੜੀ ਸਾਨੂੰ ਬਚਾ ਸਕਦੀ।
ਕਿਸ ਤਰ੍ਹਾਂ ਦੀ ਅਪੀਲ ਹੈ ਪਬਲਿਕ ਨੂੰ ਕਰਨਾ ਚਾਹੋਗੇ ਚੋਣਾਂ ਦਾ ਦਿਨ ਪ੍ਰਤੀ ਦਿਨ ਜਿਹੜੇ ਆ ਰਹੇ ਨੇ?
ਮੈਂ ਬੇਨਤੀ ਕਰਨਾ ਚਾਹੂੰਗਾ ਤੁਹਾਡੇ ਚੈਨਲ ਦੇ ਰਾਹੀਂ ਕਿ ਕੈਂਡੀਡੇਟਾਂ ਨੂੰ, ਉਹਨਾਂ ਦੇ ਪਿਛੋਕੜ ਨੂੰ, ਉਹਨਾਂ ਦੇ ਕੰਮ ਨੂੰ ਦੇਖ ਕੇ ਵੋਟ ਪਾਓ। ਅੱਜ ਕੱਲ ਸੋਸ਼ਲ ਮੀਡੀਆ ਦਾ ਵੀ ਯੁੱਗ ਹੈ, ਪ੍ਰਿੰਟ ਮੀਡੀਆ ਦਾ ਵੀ ਯੁੱਗ ਹੈ। ਲੋਕ ਜਿਹੜੇ ਨੇ ਕੰਮ ਕਰਨ ਵਾਲੇ, ਉਹ ਪਿੱਛੇ ਰਹਿ ਜਾਂਦੇ ਨੇ। ਬੜੇ ਸਾਧਨ ਆ ਗਏ ਨੇ ਅੱਗੇ ਹੋਣ ਦੇ, ਸੋ ਕੰਮ ਵਾਲੇ ਬੰਦਿਆਂ ਨੂੰ ਪਛਾਣੋ। ਪਰਖੇ ਹੋਏ ਬੰਦਿਆਂ ਨੂੰ ਦੁਬਾਰਾ ਪਰਖਣ ਦੀ ਲੋੜ ਨਹੀਂ ਹੁੰਦੀ। ਸੋ ਜਿਹੜੇ ਬੰਦੇ ਪੁਰਾਣੇ ਸਮਿਆਂ ਦੇ ਵਿੱਚ ਪਾਵਰ ਵਿੱਚ ਰਹੇ ਨੇ ਜਨਤਾ ਦੀ ਕਰਕੇ, ਜਨਤਾ ਉਹਨਾਂ ਨੂੰ, ਉਹਨਾਂ ਦੇ ਕੰਮ ਨੂੰ, ਉਹਨਾਂ ਦੇ ਕਿਰਦਾਰ ਨੂੰ ਦੇਖ ਕੇ ਵੋਟ ਪਾਵੇ ਤਾਂ ਮੈਂ ਸਮਝਦਾ ਕਿ ਸਹੀ ਫੈਸਲਾ ਹੋਏਗਾ।
ਸੋ ਇਹ ਸਨ ਬਿਕਰਮਜੀਤ ਸਿੰਘ ਖਾਲਸਾ, ਉਮੀਦਵਾਰ ਨੇ ਜੋ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ। ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਪਰਿਵਾਰਕ ਜੋ ਪਿਛਲੀ ਸਥਿਤੀ ਸੀ ਉਹਨਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਕੀਤੀ। ਇਹਨਾਂ ਦੇ ਪਿਤਾ ਜੀ ਜੋ ਦੋ ਵਾਰ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ, ਜੋ ਇਹ ਪਹਿਲਾਂ ਹਲਕਾ ਰੋਪੜ ਹੁੰਦਾ ਸੀ, ਉਹਦੇ ਵਿੱਚ ਮੈਂਬਰ ਪਾਰਲੀਮੈਂਟ ਵੱਲੋਂ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਹਨ ਤੇ ਮਹਿਜ਼ 26 ਸਾਲ ਦੀ ਉਮਰ ਵਿੱਚ ਖਾਲਸਾ ਜੀ ਨੇ ਦੱਸਿਆ ਕਿ ਉਹ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਸਨ, ਐਮਐਲਏ ਚੁਣੇ ਗਏ ਸਨ ਤੇ ਉਸ ਟਾਈਮ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਕੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਇੱਥੇ ਹੀ ਬਸ ਨਹੀਂ, ਉਹਨਾਂ ਦਾ ਪੂਰਾ ਪਰਿਵਾਰ ਵੀ ਅਕਾਲੀ ਦਲ ਨੂੰ ਸਮਰਪਿਤ ਹੈ ਤੇ ਸਮਰਪਿਤ ਹੀ ਰਹੇਗਾ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।